ਜੇ ਅਸੀਂ ਕਰੀਬ ਆਜੋ ਆਜੋ ਅੱਠ ਸਟੇਡੀਅਮ ਜਿਹੜੇ ਆ ਸਾਨੂੰ ਟੋਟਲ ਮੁਖੰਤੀ ਸਾਹਿਬ ਨੇ 35 ਸਟੇਡੀਅਮ ਦਿੱਤੇ ਆ ਸਾਡੇ ਵਿਧਾਨ ਸਭਾ ਹਲਕਾ ਨਾਲੇ ਲਈ ਤੇ ਅੱਜ ਅਸੀਂ ਅੱਠ ਪਿੰਡਾਂ ਦੇ ਵਿੱਚ ਜਿਹੜਾ ਨੀ ਪੱਥਰ ਰੱਖਦੇ ਆ ਇਸ ਵੇਲੇ ਆਪਾਂ ਚਮਿਆਰੀ ਪਿੰਡ ਦੇ ਵਿੱਚ ਆ ਔਰ ਅਸੀਂ ਚਮਿਆਰੀ ਨੂੰ ਕਰੀਬ 43 ਲੱਖ ਰੁਪਏ ਜਿਹੜਾ ਉਹ ਦਿੱਤਾ ਸਾਡੀ ਕੋਸ਼ਿਸ਼ ਹੈ ਕਿ ਅਜ ਨਾਲੇ ਦੇ ਵਿੱਚ ਮਤਲਬ ਜਿਹੜੇ 100 ਦੇ ਕਰੀਬ ਸਾਡੇ ਸਟੇਡੀਅਮ ਬਣ ਜਾਣ। ਪਹਿਲੀ ਜਿਹੜੀ ਲਿਸਟ ਸਾਡੀ ਆਈ ਉਹ 35 ਸੀਐਮ ਸਾਹਿਬ ਨੇ ਦੇ ਦਿੱਤੇ ਆ। ਦੂਜੇ ਵੀ ਕਹਿੰਦੇ ਤੁਹਾਨੂੰ ਸਾਲ ਚੜ੍ਹਦੇ ਆਂ ਉਹ ਵੀ ਦੇ ਦਾਂਗੇ। ਸੋ ਇਹ ਸਾਡੇ ਸਟੇਡੀਅਮ ਦਾ ਵਿੱਚ ਕੰਮ ਜਿਹੜਾ ਹੁਣੇ ਹੀ ਫੌਦੀ ਤੌਰ ਤੇ ਜਿਹੜਾ ਸ਼ੁਰੂ ਹੋਊਗਾ ਕਿਉਂਕਿ ਸਭ ਦੇ ਪੈਸੇ ਆ ਗਏ ਆ, ਟੈਂਡਰ ਹੋ ਗਏ, ਸਭ ਕੁਝ ਹੋ ਗਿਆ। ਸੋ ਅਸੀਂ ਚਾਹੁੰਦੇ ਆ ਕਿ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੇ ਸੀਗੇ ਜੇ ਅਸੀਂ ਰੰਗਲਾ ਪੰਜਾਬ ਬਣਾਉਣਾ ਤੇ ਸਾਡੇ ਨੌਜਵਾਨ ਜਿਹੜੇ ਆ ਉਹ ਖੇਡਦੇ ਕੁੱਦਦੇ ਸਾਨੂੰ ਨਜ਼ਰ ਆਉਣੇ ਚਾਹੀਦੇ ਆ ਉਹਦੇ ਲਈ ਸਟੇਡੀਅਮ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਬਰੋਣੇ ਜੋਦੀ ਹੈ ਸੋ ਉਹਦੇ ਤਹਿਤ ਅਸੀਂ ਇਹ ਸਟੇਡੀਅਮ ਜਿਹੜੇ ਬਣਾਦੇ ਪੰਜਾਬ ਰੰਗਲਾ ਪੰਜਾਬ ਬਣਾਉਣਾ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਦੇ ਵੱਲ ਉਤਸ਼ਾਹਿਤ ਕਰਨਾ ਉਹ ਸਾਡੀ ਪਹਿਲੀ ਜਿਹੜੀ ਡਿਊਟੀ ਆ ਉਹਦੇ ਤੇ ਆਪਾਂ ਲੱਗੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਬਹੁਤ ਜ਼ਿਆਦਾ ਇਹ ਸਹਾਈ ਹੋਣਗੇ ਕਿਉਂਕਿ ਦੇਖੋ ਜਿਹੜਾ youth ਹੈ ਸਾਡਾ ਜਿਹੜੀ ਇਹ ਉਮਰ ਹੁੰਦੀ ਆ ਇਦੋਂ ਆਪਾਂ 18 ਸਾਲ ਤੋਂ ਲੈ ਕੇ ਕਰੀਬ 27-28 ਸਾਲ ਤੱਕ 10 ਸਾਲ ਜਿਹੜੀ ਆ ਇਸ ਉਮਰ ਦੇ ਬੰਦੇ ਨੂੰ ਜਿਹੜੇ ਪਾਸੇ ਮਰਜ਼ੀ ਲਾ ਲਓ ਤੇ ਜੇ ਇਸ ਉਮਰ ਦੇ ਵਿੱਚ ਬੰਦਾ ਖੇਡਾਂ ਵਾਲੇ ਪਾਸੇ ਲੱਗ ਜਾਂਦਾ ਤੇ ਉਹਦੀ ਸੋਚ ਵੀ ਚੰਗੀ ਹੋ ਜਾਂਦੀ ਉਹਦਾ ਸਰੀਰ ਵੀ ਚੰਗਾ ਹੋ ਜਾਂਦਾ ਉਹ ਕਿਤੇ ਨਾ ਕਿਤੇ ਵਧੀਆ ਥਾਂ ਤੇ ਸੈੱਟ ਵੀ ਹੋ ਜਾਂਦਾ ਇਸ ਕਰਕੇ ਬੰਦਾ ਜਿਹੜਾ ਨਸ਼ਿਆਂ ਵੱਲ ਦੀ ਜਾਂਦਾ ਨਸ਼ਿਆਂ ਤੋਂ ਬਚਾਉਣ ਦਾ ਇੱਕ ਮਈਆ ਇੱਕ ਸਾਧਨ ਆ ਕਿ ਆਪਾਂ ਨੌਜਵਾਨਾਂ ਨੂੰ ਜਰਿਓ ਸਟੇਡੀਅਮ ਬਣਾ ਕੇ ਦੇਈਏ ਉਹ ਸੀਐਮ ਸਾਹਿਬ ਬਣਾ ਕੇ ਦੇ ਦੇ ਕੀ ਅਪੀਲ ਕਰੋਗੇ ਨੌਜਵਾਨਾਂ ਨੂੰ ਨਹੀਂ ਨੌਜਵਾਨਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਖੇਡੋ ਆਪਾਂ ਨਸ਼ਿਆਂ ਤੋਂ ਦੂਰ ਰਹਿਣਾ ਆਪਾਂ ਪੜ੍ਹਾਈ ਤੇ ਕੇਂਦਰਿਤ ਕਰਨਾ ਅੱਜ ਦਾ ਯੁੱਗ ਜਿਹੜਾ ਪੜ੍ਹਾਈ ਦਾ ਮੁੱਲ ਹੈ ਅੱਜ ਦੇ ਯੁੱਗ ਵਿੱਚ ਚੰਗੀ ਸਿਹਤ ਚਾਹੀਦੀ ਹੈ ਉਹਦੇ ਲਈ ਖੇਡਾਂ ਅਸੀਂ ਸਟੇਡੀਅਮ ਬਣਾ ਕੇ ਦੇ ਦੇ ਹੱਤਾਂ ਦੀ ਸਹੂਲਤ ਦੇ ਦੇ ਸੋ ਨੌਜਵਾਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਖੇਡਾਂ ਵਾਲੇ ਪਾਸੇ ਉਤਸ਼ਾਹ ਹੋ ਜੇ ਹੋਰ ਵੀ ਕੋਈ ਚੀਜ਼ ਚਾਹੀਦੀ ਹੋਊਗੀ ਸਰਕਾਰ ਵੱਲੋਂ ਤਾਂ ਉਹ ਵੀ ਆਪਾਂ ਕਰਕੇ ਦੇਵਾਂਗੇ ਪਰ ਨੌਜਵਾਨ ਆਪ ਜਿਹੜੇ ਆ ਉਹ ਚੰਗੇ ਢੰਗ ਦੇ ਨਾਲ ਖੇਡਾਂ ਦੇ ਜਿਹੜਾ ਉਹ ਆਕਰਸ਼ਿਤ ਹੋਣ ਇਹ ਬੇਨਤੀ ਕਰ ਇਹ ਤਾਂ ਪੰਜਾਬੀ ਯੂਨੀਵਰਸਿਟੀ ਦਾ ਪੰਗਾ ਪਿਆ ਦਾ ਪੰਜਾਬ ਸਰਕਾਰ ਦਾ ਵੀ ਰੋਲ ਹੈਗਾ ਨਹੀਂ ਨਹੀਂ ਅਸੀਂ ਨਾਲ ਹਾਂ ਬਿਲਕੁਲ ਪੰਜਾਬੀ ਯੂਨੀਵਰਸਿਟੀ ਸਾਡੀ ਪੰਜਾਬ ਦੀ ਰੀੜ ਦੀ ਹੱਡੀ ਹੈ ਸਾਡਾ ਸਦਮਾਇਆ ਸਾਡੇ ਧਰਤੀ ਦੇ ਉੱਤੇ ਬਣੀ ਯੂਨੀਵਰਸਿਟੀ ਹੈ ਐਕਚੁਅਲੀ ਕੀ ਹੋਇਆ ਕਿ ਜਦੋਂ ਪੰਜਾਬੀ ਸੂਬਾ ਬਣਿਆ ਉਸ ਸਮੇਂ ਕਾਂਗਰਸ ਨੇ ਸਾਡੇ ਨਾਲ ਬੜਾ ਵੱਡਾ ਧੋਖਾ ਕੀਤਾ ਸਾਨੂੰ ਕਹਿ ਕੇ ਕਿ ਤੁਹਾਨੂੰ ਚੰਡੀਗੜ੍ਹ ਦੇ ਦਾਂਗੇ ਕੁਝ ਸਮੇਂ ਲਈ ਸਾਂਝੀ ਰਾਜਧਾਨੀ ਕਰ ਲੋ ਦਿੱਤੀ ਵੀ ਉਹਦੇ ਕਰਕੇ ਅੱਜ ਚੰਡੀਗੜ੍ਹ ਦੇ ਵਿੱਚ ਇਦਾਂ ਦੇ ਇਸ਼ੂ ਜਿਹੜੇ ਆ ਉਹ बार-बार ਕੇਂਦਰ ਸਰਕਾਰ ਭਾਜਪੀ ਜਿਹੜੀ ਆ ਕਰ ਰਹੀ ਆ ਔਰ ਭਾਜਪੀ ਨੇ ਪਹਿਲਾਂ ਵੀ ਇੱਕ ਵਾਰ ਮੁਗਲਾਂ ਦੇ ਜਮਾਨੇ ਦੇ ਵਿੱਚ ਭਾਜਪੀ ਨਹੀਂ ਮੁਗਲਾਂ ਨੇ ਪਹਿਲਾਂ ਵੀ ਇੱਕ ਵਾਰ ਜਿਹੜਾ ਸਾਡੀਆਂ ਜਿਹੜੀਆਂ ਐਜੂਕੇਸ਼ਨ ਸੰਸਥਾਵਾਂ ਸੀਗੀਆਂ ਉਹਨਾਂ ਨੂੰ ਢਹਾ ਢੇਰੀ ਕਰਨ ਦੀ ਕੋਸ਼ਿਸ਼ ਕੀਤੀ ਐ ਉਸੇ ਨੀਤੀ ਦੇ ਉੱਤੇ ਬੀਜੇਪੀ ਚੱਲ ਰਹੀ ਐ ਉਹ ਸਮਝਦੇ ਆ ਕਿ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕਰ ਲਈ ਕਿਸਾਨ ਅੰਦੋਲਨ ਨੂੰ ਦਬਾਉਣ ਦੀ ਕੋਸ਼ਿਸ਼ ਕਰ ਲਈ ਉਹਨਾਂ ਨੇ ਇਲੈਕਸ਼ਨਾਂ ਲੜ ਕੇ ਵੇਖ ਲਈ ਉਹਨਾਂ ਦੇ ਪੱਲੇ ਕੁਝ ਨਹੀਂ ਪੈਂਦਾ ਉਹ ਚਾਹੁੰਦੇ ਆ ਕਿ ਅਸੀਂ ਜਿਹੜਾ ਪੰਜਾਬ ਦਾ ਐਜੂਕੇਸ਼ਨ ਸਿਸਟਮ ਜਿਹੜਾ ਉਹਨੂੰ ਰੱਦ ਕਰਕੇ ਤੇ ਆਰਐਸਐਸ ਦਾ ਜਿਹੜਾ ਸਿਸਟਮ ਹੈ ਉਹਨੂੰ ਲਾਗੂ ਕਰੀਏ ਇਸ ਕਰਕੇ ਅਸੀਂ ਬੰਦੇ ਜਿਹੜਾ ਬਿਲਕੁਲ ਜਿਹੜੇ ਉੱਥੇ ਸਟੂਡੈਂਟ ਬੈਠੇ ਸਟਰਗਲ ਕਰਦੇ ਉਹਨਾਂ ਦੇ ਨਾਲ ਆ ਮੈਂ ਆਪ ਵੀ ਗਿਆ ਸੀਗਾ ਉਹਨਾਂ ਦੇ ਧਰਨੇ ਦੇ ਵਿੱਚ ਉਹਨਾਂ ਦੇ ਨਾਲ ਆ ਉਹ ਜੂਨੀਅਰ ਅਸਿ ਦਾ ਸੀ ਵਾਲ ਲੀਵਿੰਗਾ ਹੁੰਦੇ ਆਂਗੇ ਭਾਵੇਂ ਜੋ ਮਰਜੀ ਹੈ ਇੱਕ ਆਈਟੀ ਸੈੱਲ ਦਾ ਪ੍ਰਧਾਨ ਚੁੱਕਿਆ ਆਈਟੀ ਸੈੱਲ ਦਾ ਉਹ ਤਾਂ ਵੀ ਹੁੰਦਾ ਚਲੋ ਕਹਿੰਦੇ ਧੱਕਾ ਕਰਦੇ ਹੀ ਕੋਈ ਜਿਹੜਾ ਅੱਜ ਮੈਂ ਵੀ ਪੜਿਆ ਸੀਗਾ ਆਈਟੀ ਸੈੱਲ ਦਾ ਕੁਸ਼ਕਾਲੀਦਲ ਦਾ ਸ਼ਾਇਦ ਉਹ ਕੋਈ ਉਹਨਾਂ ਨੇ ਚੁੱਕਿਆ ਬੰਦਾ ਯੋਕਲ ਇਲੈਕਸ਼ਨ ਦੇ ਦਰਮਿਆਨ ਜੋ ਮਸੁਰਦਾ ਸੀਗਾ ਉਹਨਾਂ ਦੀ ਕੋਈ ਪੁਲਿਸ ਦੇ ਨਾਲ ਮਤਲਬ ਜਿਹੜੀ ਆ ਉਹ ਕੋਈ ਹੋਈ ਇਦਾਂ ਦਾ ਝਗੜਾ ਹੋਇਆ ਤੂੰ ਤੋਂ ਮੈਂ ਮ ਹੋਇਆ ਜਿਸ ਤੋਂ ਬਾਅਦ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਵੇਖੋ ਜਦੋਂ ਤੁਸੀਂ ਕਾਨੂੰਨ ਨੂੰ ਆਪਣੇ ਹੱਥ ਚ ਲਓਗੇ ਤੇ ਕਾਨੂੰਨ ਦੱਸਦਾ ਤੇ ਗਲਤ ਗੱਲ ਲੈਂਦਾ ਕਿ ਬੰਦਾ ਡਿਊਟੀ ਤੇ ਤੇ ਤੁਸੀਂ ਉਹਨੂੰ ਪਰੇਸ਼ਾਨ ਕਰ ਰਹੇ ਹੋ ਇਸ ਕਰਕੇ ਜੇ ਉਹਨਾਂ ਨੂੰ ਚੁੱਕਿਆ ਗਿਆ ਤੇ ਬਿਨਾਂ ਕਿਸੇ ਕਾਰਨ ਤੋਂ ਉਹਨੂੰ ਚੁੱਕਿਆ ਗਿਆ ਹੋਊਗਾ ਠੱਕੇ ਆਈ ਕੋਈ ਗੱਲ ਨਹੀਂ ਜਿਹੜਾ ਬੰਦਾ ਗਲਤੀ ਕਰਦਾ ਉਹਦੇ ਖਿਲਾਫ ਵੀ ਕਰਵਾਈ ਹੁੰਦੀ ਦੂਜੇ ਬੰਦੇ ਦੇ ਖਿਲਾਫ ਕੋਈ ਨਹੀਂ ساری ਦੁਨੀਆ ਤੇ ਤੁਰੀ ਫਿਰਦੀ ਆ ਅਤੇ ਜੇ ਕੋਈ ਬੰਦੇ ਗਲਤੀ ਕਰੂਗਾ ਤੇ ਖਰਾਬ ਕਾਰਵਾਈ ਹੋਊਗੀ ਕਿਉਂ ਨਹੀਂ ਹੋਊਗੀ